ਨੂੰ ਜਿਹੜਾ ਹਠੀਲਾ ਰਵਈਆ ਜਿਹੜਾ ਉਹ ਅਖਤਿਆਰ ਨਹੀਂ ਕਰਨਾ ਚਾਹੀਦਾ ਹੈ। ਇਤਿਹਾਸ ਪੜਦੇ ਹੋ ਤੇ ਉਹ ਅੰਦੋਲਨ ਮੂਵਮੈਂਟਾਂ ਜਾਂ ਲਹਿਰਾਂ ਜਿਹੜੀਆਂ ਨੇ ਉਹ ਕਾਮਯਾਬ ਹੁੰਦੀਆਂ ਨੇ ਔਰ ਆਪਣੇ ਮਿਸ਼ਨ ਦੀ ਵੀ ਪੂਰਤੀ ਕਰ ਲੈਂਦੀਆਂ ਨੇ ਜਿਹੜੀਆਂ ਪੂਰਨ ਲੋਕ ਹਮਾਇਤ ਪ੍ਰਾਪਤ ਕਰਕੇ ਜਿਹੜਾ ਚੱਲਦੀਆਂ ਨੇ। ਉਹ ਰੂਪੇਖਾ ਜਿਹੜੀ ਹੈ ਅੰਦੋਲਨ ਕਰਦੇ ਵਕਤ ਇਸ ਤਰ੍ਹਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਜੜੀਆਂ ਤਕਲੀਫ ਨਾ ਹੋਵੇ ਤੇ ਲੋਕ حمایت ਜੜੀ ਸਾਨੂੰ ਲੈਂਦੇ ਗਲਤ ਕਾਰਵਾਈ ਜੜੀ ਹੋਈ ਕੀਤੀ ਹੈ ਹਰਿਆਣਾ ਪੁਲਿਸ ਨੇ ਬਾਰਡਰ ਸੀਲ ਕੀਤੇ ਹੈ ਬਾਰਡਰ ਸੀਲ ਕਰਨ ਨੂੰ ਅਸੀਂ ਕਿਸੇ ਵੀ ਟੰਗ ਦੇ ਨਾਲ ਜਾਇਜ਼ ਨਹੀਂ ਠਹਿਰਾ ਸਕਦੇ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾਂ ਹੁਣ ਵੱਡੇ ਜਿਹੜੇ ਆ ਹੋਰ ਇਨਸਟਰੂਮੈਂਟ ਲੈਂਦੇ ਗਏ ਨੇ ਕਿਸਾਨਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਕਰਨ ਵਾਸਤੇ ਤੇ ਇਹ ਚੀਜ਼ਾਂ ਜੜੀਆਂ ਹੈ ਡੈਮੋਕਰੇਟਿਕ ਕੰਟਰੀਆਂ ਦੇ ਵਿੱਚ ਜਾਇਜ਼ ਨਹੀਂ ਤਾਂ ਦੇਖੋ ਸਿੰਘ ਸਾਹਿਬ ਸਿੰਘ ਸਾਹਿਬ ਕਿਸਾਨ ਇੱਕ ਵਾਰ ਫੇਰ ਸ਼ੰਭੂ ਬਹਿਰੀਅਲ ਦੇ ਉੱਤੇ ਬੈਠੇ ਹੋਏ ਨੇ ਕੀ ਕਹਿਣਾ ਚਾਹੁੰਦੇ ਆ ਅ ਦੇਖੋ ਜਿਹੜੇ ਵਾਦੇ ਸਰਕਾਰ ਦੇ ਜਿਹੜੇ ਵਾਦੇ ਸੱਤਾ ਦੇ ਵਿੱਚ ਬੈਠੇ ਆਗੂਆਂ ਨੇ ਉਸ ਵਕਤ ਕੀਤੇ ਆ ਜਦੋਂ ਸੱਤਾ ਚ ਨਹੀਂ ਸੀ ਤੇ ਉਹ ਵਾਦੇ ਜਿਹੜੇ ਆ ਉਹ ਪੂਰੇ ਕਰਨੇ ਚਾਹੀਦੇ ਆ ਕਿਸਾਨਾਂ ਦੀਆਂ ਚੀਜ਼ਾਂ ਜਾਇਜ਼ ਮੰਗਾਂ ਨੇ ਤੇ ਉਹ ਮੰਗਲੀਆਂ ਚਾਹੀਦੀਆਂ ਸਰਕਾਰ ਨੂੰ ਜਿਹੜਾ ਹਠੀਲਾ ਰਵਈਆ ਜਿਹੜਾ ਉਹ ਅਖਤਿਆਰ ਨਹੀਂ ਕਰਨਾ ਚਾਹੀਦਾ ਬਾਕੀ ਮੈਂ ਇੰਨਾ ਜ਼ਰੂਰ ਕਾਂਗਾ ਕਿ ਜਿੰਨੇ ਵੀ ਅਸੀਂ ਅੰਦੋਲਨਾਂ ਦਾ ਲਹਿਰਾਂ ਦਾ ਮੂਵਮੈਂਟਾਂ ਦਾ ਇਤਿਹਾਸ ਪੜਦੇ ਹਾਂ ਤੇ ਉਹ ਅੰਦੋਲਨ ਮੂਵਮੈਂਟਾਂ ਜਾਂ ਲਹਿਰਾਂ ਜਿਹੜੀਆਂ ਨੇ ਉਹ ਕਾਮਯਾਬ ਹੁੰਦੀਆਂ ਨੇ ਔਰ ਆਪਣੇ ਮਿਸ਼ਨ ਦੀ ਵੀ ਪੂਰਤੀ ਕਰ ਲੈਂਦੀਆਂ ਨੇ ਜਿਹੜੀਆਂ ਪੂਰਨ ਲੋਕ ਹਮਾਇਤ ਪ੍ਰਾਪਤ ਕਰਕੇ ਜਿਹੜਾ ਚੱਲਦੀਆਂ ਨੇ ਤੇ ਜਿਹੜੀਆਂ ਲਹਿਰਾਂ ਜਿਹੜੇ ਅੰਦੋਲਨ ਲੋਕ ਹਮਾਇਤ ਬਖਾ ਦਿੰਦੇ ਆ ਤੇ ਉਹ ਫਿਰ ਕੰਮਾਬ ਨਹੀਂ ਹੁੰਦੇ ਤੇ ਸਾਡੀਆਂ ਨੀਤੀਆਂ ਸਾਡੀ ਰੂਪਰੇਖਾ ਜਿਹੜੀ ਹੈ ਅੰਦੋਲਨ ਕਰਦੇ ਵਕਤ ਇਸ ਤਰ੍ਹਾਂ ਦੀ ਜਰੂਰ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਜਿਹੜੀ ਹੈ ਤਕਲੀਫ ਨਾ ਹੋਵੇ ਤੇ ਲੋਕ ਹਮਾਇਤ ਜਿਹੜੀ ਸਾਨੂੰ ملتی ਰਹੇ ਜਿਸ ਤਰ੍ਹਾਂ ਹਰਿਆਣੇ ਦੇ ਪੁਲਿਸ ਨੇ ਪੰਜਾਬ ਦੀ ਹੱਥ ਦੇ ਵਿੱਚ ਆ ਕੇ ਉਹ ਨਿਸਾਨਾਂ ਦੇ ਉੱਤੇ ਅੱਗ ਲਾ ਦਿੱਤੀ ਬਿਲਕੁਲ ਉਹ ਗਲਤ ਕਾਰਵਾਈ ਜਿਹੜੀ ਹੋ ਕੀਤੀ ਹੈ ਹਰਿਆਣਾ ਪੁਲਿਸ ਨੇ ਬਾਰਡਰ ਸੀਲ ਕੀਤੇ ਹੈ ਬਾਰਡਰ ਸੀਲ ਕਰਨ ਨੂੰ ਅਸੀਂ ਕਿਸੇ ਵੀ ਟੰਗ ਦੇ ਨਾਲ ਜਾਇਜ਼ ਨਹੀਂ ਠਹਿਰਾ ਸਕਦੇ ਇਸ ਕਰਕੇ ਬਹੁਤ ਮੰਦਭਾਗਾ ਵਰਤਾਰਾ ਜੋ ਵੀ ਹਰਿਆਣਾ ਦੇ ਪੁਲਿਸ ਨੇ ਕੀਤਾ ਹੈ ਥਰੂ ਗੈਸ ਦੀ ਗੋਲੇ ਚਲਾਈ ਹੈ ਜਾਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾਂ ਹੁਣ ਵੱਡੇ ਜਿਹੜੇ ਆ ਹੋਰ ਇਨਸਟਰੂਮੈਂਟ ਲੈਂਦੇ ਗਏ ਨੇ ਕਿਸਾਨਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਕਰਨ ਵਾਸਤੇ ਤੇ ਇਹ ਚੀਜ਼ਾਂ ਜਿਹੜੀਆਂ ਹੈ ਡੈਮੋਕਰੇਟਿਕ ਕੰਟਰੀਆਂ ਦੇ ਵਿੱਚ ਜਾਇਜ਼ ਨਹੀਂ ਹੁੰਦੀਆਂ। ਕਟਨ ਲਿਆ ਗਿਆ ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਵੀ ਕਾਨੂੰਨ ਐਸਾ ਨਹੀਂ ਲਿਆਂਦਾ ਜਾਏਗਾ ਉਸ ਫੈਸਲੇ ਨੂੰ ਸਾਹਮਣੇ ਦੇਖੀ ਮਹਾਰਾਸ਼ਟਰ ਸਰਕਾਰ ਨੂੰ ਕਾਨੂੰਨ ਬਣਾਉਂਦੇ ਵਕਤ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ ਖਾਸ ਤੌਰ ਦੇ ਉੱਤੇ ਹਜ਼ੂਰੀ ਸਿੱਖ ਜਿਹੜੇ ਨੇ ਸਾਡੇ ਉੱਥੇ ਹੈਦਰਾਬਾਦ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ ਤੱਕ ਸ੍ਰੀ ਹਰਮੰਦਰ ਜੀ ਜਿਹੜਾ ਸੌਰੀ ਤੱਕ ਸ੍ਰੀ ਹਜੂਰ ਸਾਹਿਬ ਇੱਕੇ ਸੇਵਾਵਾਂ ਨਿਭਾਉਂਦੇ ਆ ਤੇ ਉਹਨਾਂ ਦੀਆਂ ਵੀ ਜਿਹੜੀਆਂ ਭਾਵਨਾਵਾਂ ਜਿਹੜੀਆਂ ਐਕਟ ਬਣਾਉਂਦੇ ਵਕਤ ਜ਼ਰੂਰ ਧਿਆਨ ਚ ਰੱਖਣੀਆਂ ਚਾਹੀਦੀਆਂ ਜੀ ਸਿੰਘ ਸਾਹਿਬ ਇੱਕ ਵਿਰੋਧ ਜਾਂ ਵੀਡੀਓ ਵਾਇਰਲ ਹੋ ਰਹੀ ਤੁਹਾਡੇ ਨਾਲ ਉਹ ਕੋਈ ਖਾਸ ਨਹੀਂ ਹੈ ਸਿੰਘ ਸਾਹਿਬ ਚੀਫ ਖਾਲਸਾ ਦਵਾਨ ਦੀ ਅੱਛਾ ਠੀਕ ਹੈ ਇਲੈਕਸ਼ਨ ਹੋਈ ਹੈ ਤੇ ਉਹਦੇ ਵਿੱਚ ਚੀਫ ਕਲਸਾ ਦਵੰਦ ਦੇ ਕੁਝ ਨਵੇਂ ਅਹੁਦੇਦਾਰ ਜਿਹੜੇ ਨੇ ਆਏ ਨੇ ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਉਹ ਕੌਮ ਦੀ ਸੇਵਾ ਜਿਹੜੀ ਹੈ ਵੱਧ ਚੜ ਕੇ ਜਿਹੜਾ ਉਹ ਹੋਰ ਕਰਨਗੇ ਕਿਸਾਨਾ ਸਿੰਘ ਸਾਹਿਬ ਜਿਹੜੇ ਗੱਲਬਾਤ ਹੋ ਰਹੀ ਕਿ ਕਿਸਾਨਾਂ ਦੀ ਸੰਖਿਆ ਆ ਕਿਸਾਨ ਹੋ ਗਿਆ ਉਹਨਾਂ ਨੇ ਕਿਹਾ ਦੇਖੋ ਦੋਹਾਂ ਦੋਵਾਂ ਤਰ੍ਹਾਂ ਨੂੰ ਹੀ ਸਹਿਰਤਾ ਦੇ ਉਹ ਕੰਮ ਲੈਣਾ ਚਾਹੀਦਾ ਹੈਗਾ ਤੇ ਸਰਕਾਰ ਨੂੰ ਵੀ ਉਹਨਾਂ ਦੀਆਂ ਆਵਾਜ਼ਾਂ ਮੰਗਾ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਤੇ ਕੋ ਧੰਨਵਾਦ